ਅੱਜ ਜਲੰਧਰ ਤੋਂ ਇੱਕ ਬੜੀ ਵੱਡੀ ਖਬਰ ਆ ਰਹੀ ਹੈ, ਜੋ ਕਿ ਖਬਰ ਹੈ ਕਿ ਜਲੰਧਰ ਦੇ ਵਿੱਚ ਇੱਕ ਐਨਕਾਊਂਟਰ ਹੋ ਰਿਹਾ ਹੈ। ਜਲੰਧਰ ਦੇ ਐਨਕਾਊਂਟਰ ਦੇ ਵਿੱਚ ਦੋ ਗੈਂਗਸਟਰ ਜੋ ਕਿ ਪੁਲਿਸ ਦੀ ਚਪੇਟ ਵਿੱਚ ਆਏ ਹਨ, ਜਿਨ੍ਹਾਂ ਤੇ ਜਦੋਂ ਪੁਲਿਸ ਤੇ ਉਹਨਾਂ ਨੇ ਗੋਲਾਬਾਰੀ ਕੀਤੀ ਤੇ ਕੋਈ ਗੋਲਾਬਾਰੀ ਕਰਦਿਆਂ ਉਹ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਹੈ। ਸੋਨੂੰ ਖੱਤਰੀ ਗੈਂਗ ਦੇ ਇਹ ਦੋ ਗੈਂਗਸਟਰ ਜ਼ਖਮੀ ਕਰ ਦਿੱਤੇ ਗਏ ਹਨ। ਜਲੰਧਰ ਦੇ ਸੁੱਚੀ ਪਿੰਡ ਦੀ ਇਹ ਘਟਨਾ ਅੱਜ ਉਸ ਵੇਲੇ ਵਾਪਰੀ ਜਦੋਂ ਪੁਲਿਸ ਨੂੰ ਇਤਲਾਹ ਮਿਲੀ ਕਿ ਸੋਨੂੰ ਖੱਤਰੀ ਗੈਂਗ ਦੇ ਇਹ ਗੁਰਗੇ, ਜੋ ਕਿ ਕਾਫੀ ਕੇਸਾਂ ਵਿੱਚ ਲੋੜੀਂਦੇ ਹਨ, ਇਹ ਜਦੋਂ ਉੱਥੋਂ ਉਹਨਾਂ ਦਾ ਪਿੱਛਾ ਜੋ ਪੁਲਿਸ ਨੇ ਜਦੋਂ ਕੀਤਾ ਤੇ ਜਦੋਂ ਉਹਨਾਂ ਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਦੀ ਕਾਰਵਾਈ ਤੋਂ ਪਹਿਲੇ ਹੀ ਇਹਨਾਂ ਨੇ ਉਹਨਾਂ ਤੇ ਗੋਲੀ ਚਲਾਈ। ਅੱਗੋਂ ਪੁਲਿਸ ਨੇ ਜਵਾਬ ਦਿੰਦਿਆਂ ਇਹਨਾਂ ਤੇ ਗੋਲੀ ਚਲਾਈ ਤੇ ਇਹਨਾਂ ਨੂੰ ਜ਼ਖਮੀ ਕਰ ਦਿੱਤਾ। ਹੁਣ ਸੁੱਚੀ ਪਿੰਡ ਦੇ ਵਿੱਚ ਇਨਕਾਊਂਟਰ ਦਾ ਇਹ ਮਸਲਾ ਹੈ। ਲਾਗੇ ਤਾਗੇ ਲੋਕਾਂ ਦੇ ਵਿੱਚ ਤਣਾਅ ਦਾ ਮਾਹੌਲ ਹੈ, ਪਰ ਪੁਲਿਸ ਨੇ ਉੱਥੇ ਪੂਰੀ ਨਾਕਾਬੰਦੀ ਕੀਤੀ ਹੋਈ ਹੈ, ਕਿਸੇ ਨੂੰ ਉੱਥੇ ਜਾਣ ਦੀ ਇਜਾਜ਼ਤ ਨਹੀਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਦੋ ਗੁਰਗਿਆਂ ਨੂੰ ਕਿੱਦਾਂ ਜ਼ਖਮੀ ਕਰ ਦਿੱਤਾ ਪੁਲਿਸ ਨੇ। ਅੱਜ ਜਲੰਧਰ ਦਾ ਇਹ ਇਨਕਾਊਂਟਰ ਜੋ ਕਿ ਸੁੱਚੀ ਪਿੰਡ ਵਿੱਚ ਹੋਇਆ ਹੈ, ਜਿਸ ਵਿੱਚ ਸੁੱਚੀ ਪਿੰਡ ਵਿੱਚ ਸੋਨੂੰ ਖੱਤਰੀ ਨਾਮ ਦੇ ਜੋ ਗੈਂਗਸਟਰ ਹੈ, ਉਸ ਦੇ ਗੁਰਗਿਆਂ ਨੂੰ ਜ਼ਖਮੀ ਕਰ ਦਿੱਤਾ ਗਿਆ ਗੋਲੀਆਂ ਮਾਰ-ਮਾਰ ਕੇ, ਕਿਉਂਕਿ ਉਹਨਾਂ ਨੇ ਅੱਗੋਂ ਪੁਲਿਸ ਤੇ ਗੋਲੀ ਚਲਾਈ ਸੀ ਤੇ ਇਹ ਹੋਰ ਵੀ ਕੇਸਾਂ ਵਿੱਚ ਲੋੜੀਂਦੇ ਨੇ। ਨਿਤ ਦਿਨ ਪੁਲਿਸ ਦੀ ਕਾਰਵਾਈ ਦੇ ਇਹ ਕਾਰਗੁਜ਼ਾਰੀ ਦੇਖਦਿਆਂ ਜਿੱਥੇ ਲੋਕ ਖੁਸ਼ ਨੇ, ਉੱਥੇ ਨਾਲ ਉਸ ਵੇਲੇ ਉੱਥੇ ਤਣਾਅ ਵੀ ਪੈਦਾ ਹੋ ਜਾਂਦਾ ਜਿੱਥੇ ਇਹ ਘਟਨਾ ਵਾਪਰਦੀ ਹੈ। ਤੇ ਕਈ ਸੂਤਰ ਤਾਂ ਇਹ ਕਹਿੰਦੇ ਨੇ ਕਿ ਕਈਆਂ ਨੂੰ ਤਾਂ ਉਸ ਵੇਲੇ ਵੀ ਐਨਕਾਊਂਟਰ ਦਾ ਸਾਹਮਣਾ ਕਰਨਾ ਪੈ ਜਾਂਦਾ ਮੁਲਜ਼ਮਾਂ ਨੂੰ, ਜਦੋਂ ਉਹ ਉਹਨਾਂ ਨੂੰ ਨਿਸ਼ਾਨਦੇਹੀ ਲਈ ਲੈ ਕੇ ਜਾਇਆ ਜਾਂਦਾ ਤੇ ਉਹ ਭੱਜਣ ਦੀ ਕੋਸ਼ਿਸ਼ ਕਰਦੇ ਹਨ ਤੇ ਫਿਰ ਉੱਥੇ ਐਨਕਾਊਂਟਰ ਹੋ ਜਾਂਦੇ, ਐਨਕਾਊਂਟਰ ਹੁੰਦਾ ਹੈ ਤੇ ਉਹ ਮਾਰੇ ਜਾਂਦੇ ਨੇ। ਪਰ ਇਹ ਐਨਕਾਊਂਟਰ ਅੱਜ ਜੋ ਹੋਇਆ ਸੁੱਚੀ ਪਿੰਡ ਦੇ ਲਾਗੇ, ਇਹਦੇ ਵਿੱਚ ਤਾਂ ਇਹਨਾਂ ਨੇ ਗੋਲੀ ਚਲਾਈ ਪੁਲਿਸ ਤੇ, ਪੁਲਿਸ ਨੇ ਅੱਗੋਂ ਗੋਲੀਬਾਰੀ ਕੀਤੀ ਤੇ ਗੋਲੀਬਾਰੀ ਵਿੱਚ ਦੋਨਾਂ ਨੂੰ ਜ਼ਖਮੀ ਕੀਤਾ। ਜ਼ਖਮੀ ਕਰਕੇ ਦੋਨਾਂ ਨੂੰ ਚਪੇਟ ਵਿੱਚ ਲੈ ਲਿਆ ਹੈ ਤੇ ਸੋਨੂੰ ਖੱਤਰੀ ਨੂੰ ਇਹ ਬੜਾ ਵੱਡਾ ਘਾਟਾ ਪਿਆ। ਉਹਨੇ ਆਪਣੇ ਗੁਰਗਿਆਂ ਨੂੰ ਕਿਸੇ ਕਹਿੰਦੇ ਵੱਡੀ ਤਾੜ ਵਿੱਚ ਭੇਜਿਆ ਸੀ। ਹੁਣ ਇਹ ਤਾੜ ਦਾ ਜੋ ਵੀ ਉਹਨਾਂ ਦੀ ਤਾੜ ਸੀ, ਇਸ ਦੇ ਬਾਰੇ ਪੁਲਿਸ ਇਨਵੈਸਟੀਗੇਸ਼ਨ ਵਿੱਚ ਪਤਾ ਲੱਗੇਗਾ। ਤੁਸੀਂ ਜੁੜੇ ਰਹੋ ਸਾਡੇ ਨਾਲ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ। ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ।